ਹੁਣ ਕਿਹੜੇ ਮੂੰਹ ਨਾਲ ਆ ਕੇ ਇੱਥੇ ਵੋਟਾਂ ਮੰਗਣਗੇ ਬਈ? ਕੈਪਟਨ ਅਮਰਿੰਦਰ ਕੀ ਕਰ ਰਿਹਾ ਉੱਥੇ? ਉਹ ਕਦੇ ਬੋਲਿਆ ਪੰਜਾਬ ਦੇ ਹੱਕ 'ਚ ਭਾਜਪਾ 'ਚ ਜਾ ਕੇ? ਜਾਖੜ ਬੋਲਿਆ ਕਦੇ? ਮਨਪ੍ਰੀਤ ਬਾਦਲ ਬੋਲਿਆ ਕਦੇ? ਇਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਪੰਜਾਬ ਬਾਰੇ ਥੋੜਾ ਜਿਹਾ ਵੀ ਬੋਲ ਪੈਣ। ਤੇ ਕੱਲਾ ਮੈਂ ਹੀ ਆ, ਹਰ ਰੋਜ਼ ਲੜਦਾ ਰਹਿਣਾ ਉਹਨਾਂ ਨਾਲ। ਕਦੇ ਕਦੇ ਗਵਰਨਰ ਨਾਲ ਲੜਾਈ ਹੋ ਗਈ, ਉਹ ਕਹਿੰਦਾ ਮੈਂ ਆਹ ਨਹੀਂ ਤੈਨੂੰ ਕੰਮ ਕਰਨ ਦਿੰਦਾ, ਫਿਰ ਸੁਪਰੀਮ ਕੋਰਟ ਜਾਂਦਾ ਮੈਂ। ਕਦੇ ਮੇਰੀ ਸੈਂਟਰ ਨਾਲ ਲੜਾਈ ਹੋ ਜਾਂਦੀ ਹੈ, ਮੰਡੀਆਂ ਦਾ ਪੈਸਾ ਰੋਕ ਰੱਖਿਆ 5500 ਕਰੋੜ ਰੁਪਈਆ ਮੰਡੀਆਂ ਦਾ ਤੇ ਸੜਕਾਂ ਦਾ, ਉਹ ਵੀ ਕੈਪਟਨ ਦੀ ਗਲਤੀ ਕਰਕੇ ਰੋਕਿਆ ਹੋਇਆ। ਅਸੀਂ ਤਾਂ ਕਾਨੂੰਨ ਵੀ ਬਦਲਤਾ, ਹੁਣ ਵੀ ਨਹੀਂ ਦਿੰਦੇ। ਫਿਰ ਕੈਪਟਨ ਸਾਹਿਬ ਤੁਸੀਂ ਕਾਹਦੇ ਤਜਰਬੇਕਾਰ ਸੀ ਬਈ, ਤੁਸੀਂ ਇੰਨਾ ਪੈਸਾ ਰੁਕਵਾ ਕੇ ਰੱਖਤਾ ਉੱਥੇ ਗਲਤ ਫੈਸਲੇ ਲੈ ਕੇ? ਬੋਲੋ ਹੁਣ ਫਿਰ ਉੱਥੇ। ਸੋ ਹੁਣ ਤਾਂ ਮੈਨੂੰ ਤਾਂ ਕਿਸਾਨ ਜਿਹੜੀਆਂ ਜਥੇਬੰਦੀਆਂ ਨੇ, ਮੈਂ ਰਾਤ ਦੇ 2-2 ਵਜੇ ਤੱਕ ਵੀਰੋ, ਚਾਰ ਮੰਤਰੀ ਆਉਂਦੇ ਹੁੰਦੇ ਸੀ, ਚਾਰ ਮੀਟਿੰਗਾਂ ਹੋਈਆਂ, ਰਾਤ ਦੇ 2-2 ਵਜੇ ਤੱਕ ਮੈਂ ਨਾਲ ਬਹਿੰਦਾ ਸੀ ਕਿ ਜੇ ਗੱਲ ਨਿਬੜ ਜੇ। ਕਿਉਂਕਿ ਜਦੋਂ ਇੱਥੋਂ ਤੁਸੀਂ ਕਣਕ ਲੈ ਕੇ ਜਾਂਦੇ ਹੋ, ਆ ਹੁਣ 120 ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਜੀ, 130 ਦੇਸ਼ ਨੂੰ, ਔਰ 210 ਲੱਖ ਮੀਟ੍ਰਿਕ ਟਨ ਚੌਲ ਦਿੰਦੇ ਆ ਜੀ। ਔਰ ਚੌਲ ਆਪਣੀ ਖੁਰਾਕ ਨਹੀਂ ਹੈਗੀ, ਇਸ ਕਰਕੇ 99% ਤਾਂ ਦੇਸ਼ ਨੂੰ ਦਿੰਦੇ ਆ। ਤੇ ਜਦੋਂ ਉਦੋਂ ਤਾਂ ਤੁਸੀਂ ਫਿਰ ਸਿੱਧੇ ਹੀ ਲੈ ਜਾਂਦੇ ਹੋ ਮਾਲ ਗੱਡੀਆਂ 'ਚ ਭਰ ਕੇ, ਤੇ ਜੇ ਉਸੇ ਕਣਕ ਨੂੰ ਤੇ ਝੋਨੇ ਨੂੰ ਪੈਦਾ ਕਰਨ ਵਾਲਾ ਕਿਸਾਨ ਜੇ ਤੁਹਾਨੂੰ ਇਹ ਕਹਿੰਦਾ ਕਿ ਮਿਲ ਕੇ ਬਹਿ ਜਾਈਏ, ਥੋੜਾ ਜਿਹਾ ਸਾਡੇ ਭਾਅ ਥੋੜੇ ਜਿਹੇ ਠੀਕ ਕਰ ਦਿਓ ਫਸਲਾਂ ਦੇ, ਉਦੋਂ ਤੁਸੀਂ ਤਾਰਾਂ ਲਾ ਲੈਂਦੇ ਹੋ ਹਰਿਆਣੇ ਵਾਲੇ ਬਾਰਡਰ ਤੇ, ਤੇ ਗੋਲੀਆਂ ਚਲਾਉਂਦੇ ਹੋ, ਅਥਰੂ ਗੈਸ ਦੇ ਗੋਲੇ ਛੱਡਦੇ ਹੋ। ਇਹ ਗਲਤ ਗੱਲ ਆ। ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜੂੰਗਾ, ਪਰ ਮੈਂ ਤੁਹਾਡੇ ਕੋਲ ਆਇਆ, ਮੈਂ ਲੜੂੰਗਾ, ਮੇਰੀ ਲੜਾਈ 'ਚ ਕੋਈ ਕਮੀ ਨਹੀਂ ਰਹੂਗੀ। ਪਰ ਜੇ ਮੈਨੂੰ ਤੁਸੀਂ 13 ਹੱਥ ਜਿਹੜੇ ਇਦਾਂ ਮੁੱਠੀ ਬਣ ਕੇ ਪਾਰਲੀਮੈਂਟ 'ਚ ਇਨਕਲਾਬ ਦਾ ਨਾਰਾ ਲਾ ਦੇਣ ਤੇ 13 ਜ਼ੁਬਾਨਾਂ ਜਿਹੜੀਆਂ ਪੰਜਾਬ ਦੇ ਹੱਕਾਂ ਵਾਸਤੇ ਪਾਰਲੀਮੈਂਟ 'ਚ ਬੋਲਣ, ਉਹ ਮੈਨੂੰ ਦੇ ਦੋਗੇ ਤਾਂ ਮੇਰਾ ਥੋੜਾ ਜਿਹਾ ਵਜਨ ਘਟ ਜੂਗਾ। ਤੇ ਮੈਂ ਪੰਜਾਬ ਨੂੰ 3 ਸਾਲ ਉਹ ਤੋਂ ਬਾਅਦ ਆਪਣੇ ਸਰਕਾਰ ਦੇ, ਇਸੇ ਸਰਕਾਰ ਦੇ ਰਹਿੰਦੇ ਨੇ, 3 ਸਾਲਾਂ 'ਚ ਤੁਹਾਨੂੰ ਇਹ ਪਤਾ ਲੱਗ ਜੂਗਾ ਕਿ ਜਦੋਂ ਪੋਲੀਟੀਕਲ ਸ਼ਕਤੀ ਹੋਵੇ, ਜਦੋਂ ਮੈਨੂੰ ਮੇਰੇ ਦਿਮਾਗ ਤੋਂ ਇਹ ਬੋਝ ਲਹਿ ਗਿਆ ਕਿ ਭਾਈ ਲੋਕਾਂ ਨੇ ਮੇਰੇ ਕੰਮਾਂ ਤੇ, ਭਗਵੰਤ ਮਾਨਾ ਤੇਰੇ ਕੰਮਾਂ ਤੇ ਇਮਾਨਦਾਰੀ ਤੇ ਮੋਹਰ ਲਾਤੀ, ਲੈ ਹੁਣ ਹੋਰ ਦੁੱਗਣਾ ਤਿੱਗਣਾ ਹੋ ਕੇ ਕੰਮ ਕਰ। ਮਜਾਲ ਹੈ ਕਿ 1 ਰੁਪਈਆ ਵੀ ਸੈਂਟਰ ਸਾਡਾ ਉੱਥੇ ਰੱਖ ਜੇ ਜਾਂ ਸੈਂਟਰ ਸਾਡਾ ਹੱਕ ਨਾ ਦੇਵੇ ਜੇ ਸਾਡੇ ਕੋਲ 13 ਜ਼ੀਰੋ ਹੋ ਗਿਆ। ਸੋ ਇੱਥੋਂ ਖਡੂਰ ਸਾਹਿਬ ਤੋਂ ਤੁਸੀਂ ਸਾਨੂੰ ਪਾਰਲੀਮੈਂਟ 'ਚ ਭੇਜੋ, ਆਪ ਦੇ ਪੁੱਤਾਂ ਨੂੰ ਭੇਜੋ, ਤੁਸੀਂ ਆਪ ਆਓ। ਪਹਿਲਾਂ ਮੈਂ ਸੀ ਪਾਰਲੀਮੈਂਟ 'ਚ, ਤੁਸੀਂ ਉਦੋਂ ਪਹਿਲਾਂ ਵਾਲੇ ਕਦੇ ਬੋਲਦੇ ਦੇਖਿਆ?
ਮੈਂ ਜਾ ਕੇ 14 ਚ ਗਿਆ, 19 ਚ ਗਿਆ, ਮੈਂ ਇਕੱਲੇ ਹੀ ਸੀ। 19 ਚ ਤਾਂ ਮੈਂ ਇਕੱਲੇ ਹੀ ਸੀ। ਜਦੋਂ ਮੈਂ ਉੱਠ ਕੇ ਸਪੀਕਰ ਨੂੰ ਕੁਝ ਕਹਿੰਦਾ ਸੀ, ਉਹ ਕਹਿੰਦਾ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ, ਨਹੀਂ ਜੇ ਬੋਲਦਾ ਤਾਂ 2 ਮਿੰਟ ਹੀ ਬੋਲਦਾ, ਜੇ ਇਹਨੂੰ ਟਾਈਮ ਨਾ ਦੇਈਏ ਅੱਧਾ ਘੰਟਾ ਚੱਲਣ ਨਹੀਂ ਦਿੰਦਾ ਇਹ। ਸੋ ਭਾਈ ਆਪਾਂ ਤਾਂ ਇਹ ਹਾਂ ਹੱਕਾਂ ਵਾਸਤੇ। ਸੋ ਇਸ ਕਰਕੇ ਮੈਨੂੰ ਮਿਲਦਾ ਸੀ ਟਾਈਮ, ਉੱਥੇ ਟਾਈਮ ਮਿਲਦਾ ਸੀ ਬੋਲਣ ਦਾ, ਮੈਨੂੰ ਪਤਾ ਸਾਰਾ। ਇਸ ਕਰਕੇ ਤੁਸੀਂ ਇੱਥੋਂ ਝਾੜੂ ਨੂੰ ਜਿਤਾਓ, ਤੁਹਾਡੇ ਐਮਪੀ ਨੂੰ ਕਿਵੇਂ ਹੱਕ ਮੰਗਣੇ ਨੇ ਇਹ ਦੱਸਣ ਦੇ ਪਾਸਵਰਡ ਸਾਰੇ ਮੈਂ ਦੱਸੂ ਵੀ ਐਂ ਬੋਲਣਾ ਉੱਥੇ, ਐਂ ਕਰੀਦਾ ਹੁੰਦਾ, ਇਹਦੇ ਨਾਲ ਚਾਲੂ ਹੁੰਦੇ ਆ, ਇਹਦੇ ਨਾਲ ਹੁੰਦੇ ਆ।